ਸਤਿ ਸ਼੍ਰੀ ਅਕਾਲ ਸਾਥੀਓ, ਗਵਾਚੀਆਂ ਪੈੜਾਂ ਚੈਨਲ ਤੁਹਾਡਾ ਇੱਕ ਵਾਰ ਫਿਰ ਸਵਾਗਤ। ਅੱਜ ਦੀ ਗਜ਼ਲ, ਬੜੀ ਅਜਬ ਕਹਾਣੀ। ਹੈ ਸ਼ਿਕਵਾ ਜ਼ਬਾਂ ਤੇ ਤੇ ਨੈਣਾਂ 'ਚ ਪਾਣੀ, ਬੜੀ ਅਜਬ ਕਹਾਣੀ। ਜੁਗਾਂ ਤੋਂ ਉਡੀਕਾਂ, ਤੂੰ ਕਿੱਦਣ ਸੁਣਾਣੀ, ਬੜੀ ਅਜਬ ਕਹਾਣੀ। ਜਰਦ ਹੋ ਗਈ ਸੁਰਖੀ ਤੇ ਉਲਝੇ ਨੇ ਗੇਸੂ, ਜਰਦ ਹੋ ਗਈ ਸੁਰਖੀ ਤੇ ਉਲਝੇ ਨੇ ਗੇਸੂ, ਲਗਾਉਣੀ ਕਠਣ ਸੀ ਕਿ ਔਖੀ ਨਿਭਾਣੀ, ਬੜੀ ਅਜਬ ਕਹਾਣੀ। ਆ ਝੀਲਾਂ ਦਾ ਸੁੱਕਣਾ ਤੇ ਦਰਿਆ ਨੇ ਵਹਿਣਾ, ਆ ਝੀਲਾਂ ਦਾ ਸੁੱਕਣਾ ਤੇ ਦਰਿਆ ਦੇ ਵਹਿਣਾ, ਨਾ ਸੜ ਗਈਆਂ ਮਿੱਟੀਆਂ ਦੀ ਆਤਰ ਬੁਝਾਣੀ, ਬੜੀ ਅਜਬ ਕਹਾਣੀ। ਗਜ਼ਬ ਰਾਜਨੀਤੀ ਤੇ ਤਖਤਾਂ ਦੇ ਪਲਟੇ, ਗਜ਼ਬ ਰਾਜਨੀਤੀ ਤੇ ਤਖਤਾਂ ਦੇ ਪਲਟੇ, ਰਾਣੀ ਬਣ ਗਈ ਗੋਲੀ ਤੇ ਗੋਲੀ ਜੋ ਰਾਣੀ, ਬੜੀ ਅਜਬ ਕਹਾਣੀ। ਇਹ ਦੈਂਤਾਂ ਦਾ ਫਿਰ ਤੋਂ ਸਮੁੰਦਰ ਦਾ ਮੰਥਨ, ਇਹ ਦੈਂਤਾਂ ਦਾ ਫਿਰ ਤੋਂ ਸਮੁੰਦਰ ਦਾ ਮੰਥਨ, ਨਾ ਧਰਮਾਂ ਦੀ ਰੱਸੀ ਤੇ ਲਾਸ਼ਾਂ ਮਧਾਣੀ। ਇਹ ਦੈਂਤਾਂ ਦਾ ਫਿਰ ਤੋਂ ਸਮੁੰਦਰ ਦਾ ਮੰਥਨ, ਪਾ ਧਰਮਾਂ ਦੀ ਰੱਸੀ ਤੇ ਲਾਸ਼ਾਂ ਮਧਾਣੀ, ਬੜੀ ਅਜਬ ਕਹਾਣੀ। ਮੇਰੇ ਤਾਂ ਹੋਠ ਸੁੱਕ ਗਏ, ਤੇਰੇ ਮੱਟ ਭਰੇ ਨਾ, ਮੇਰੇ ਤਾਂ ਹੋਠ ਸੁੱਕ ਗਏ, ਤੇਰੇ ਮੱਟ ਭਰੇ ਨਾ, ਕਰੇਂਗਾ ਬਰਾਬਰ ਕਦੋਂ ਵੰਡ ਕਾਣੀ, ਬੜੀ ਅਜਬ ਕਹਾਣੀ। ਜਿਸਮ ਦਾ ਨਹੀਂ ਰੌਲਾ, ਨਾ ਰੂਹਾਂ ਦਾ ਝਗੜਾ, ਜਿਸਮ ਦਾ ਨਹੀਂ ਰੌਲਾ, ਨਾ ਰੂਹਾਂ ਦਾ ਝਗੜਾ, ਜੱਜ ਇਹ ਪੰਘੂੜੇ ਤੋਂ ਮੜ੍ਹੀਆਂ ਤੱਕ ਜਾਣੀ, ਬੜੀ ਅਜਬ ਕਹਾਣੀ। ਹੈ ਸ਼ਿਕਵਾ ਜ਼ਬਾਂ ਤੇ ਤੇ ਨੈਣਾਂ 'ਚ ਪਾਣੀ, ਬੜੀ ਅਜਬ ਕਹਾਣੀ। ਜੁਗਾਂ ਤੋਂ ਉਡੀਕਾਂ, ਤੂੰ ਕਿੱਦਣ ਸੁਣਾਣੀ, ਬੜੀ ਅਜਬ ਕਹਾਣੀ, ਬੜੀ ਅਜਬ ਕਹਾਣੀ। ਧੰਨਵਾਦ ਸਾਥੀਓ, ਜਿਉਂਦੇ ਵਸਦੇ ਰਹੋ, ਆਬਾਦ ਰਹੋ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। Thank you.